ਉਹਨਾਂ ਨਾਲ ਹੈਗੀਆਂ ਮੇਰੀਆਂ ਪਹਿਲਾਂ ਵੀ, ਪਰ ਉਹ ਨਵੇਂ ਕੱਪੜਿਆਂ 'ਚ ਖਿਚਾਉਣੀਆਂ ਨੇ। ਸੋ ਉਹਦੇ ਵਾਸਤੇ ਅਸੀਂ ਪ੍ਰਬੰਧ ਕੀਤਾ। ਇਸ ਤੋਂ ਬਾਅਦ ਮੈਰਿਜ ਪੈਲਸ ਦੇ ਵਿੱਚ ਆਪਾਂ ਬੈਠਾਂਗੇ, ਗੱਲਬਾਤ ਕਰਾਂਗੇ। ਕੋਈ ਵੀ ਸਮੱਸਿਆ, ਕੋਈ ਵੀ ਕਿਸੇ ਕਿਸਮ ਦਾ ਕੋਈ ਕੰਮ ਹੋਵੇ ਤਾਂ ਦੱਸਿਓ, ਕਿਉਂਕਿ ਤੁਸੀਂ ਸਾਡੇ ਅੱਗੇ ਹੁੰਦੇ ਸੀ, ਤੁਸੀਂ ਸਾਨੂੰ ਲੈ ਕੇ ਜਾਂਦੇ ਸੀ। ਇੱਥੋਂ ਖੱਬੇ ਨਹੀਂ ਜੀ, ਇੱਥੋਂ ਸੱਜੇ ਮੁੜਨਾ, ਇਹਨਾਂ ਦੇ ਘਰ ਮੂਹਰ ਦੀ ਲੰਘਣਾ, ਇਹਨਾਂ ਦੇ ਘਰ ਮੂਹਰ ਦੀ ਲੰਘਣਾ ਨਹੀਂ। ਇਹ ਸਾਰਾ ਕੁਝ ਤੁਹਾਨੂੰ ਪਤਾ ਸੀ, ਕਿਹਨਾਂ ਦੇ ਘਰ ਮੂਹਰ ਦੀ ਲੰਘ ਕੇ ਫਾਇਦਾ ਹੈ, ਕਿਹਨਾਂ ਦੇ ਘਰ ਮੂਹਰ ਦੀ ਜਾ ਕੇ ਐਵੇਂ ਟਾਈਮ ਵੇਸਟ ਹੋ, ਫਾਇਦਾ ਕੋਈ ਨਹੀਂ। ਕਿਆ ਪੱਖਾ ਬੰਦ ਕਰ। ਵੀਰੋ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਤੁਸੀਂ ਸਵਾ ਦੋ ਲੱਖ ਤੇ ਮੈਨੂੰ ਪਾਰਲੀਮੈਂਟ 'ਚ ਭੇਜਿਆ, ਮੈਂ ਪਾਰਲੀਮੈਂਟ ਦੇ ਵਿੱਚ ਮੁੱਦੇ ਉਠਾਉਣ ਲੱਗਿਆ ਤਾਂ ਚੌਦਾਂ ਦੇ ਸ਼ੁਰੂ 'ਚ, ਪੰਦਰਾਂ ਦੇ ਸ਼ੁਰੂ 'ਚ, ਦੋ ਹਜ਼ਾਰ ਪੰਦਰਾਂ ਦੇ ਸ਼ੁਰੂ 'ਚ ਧੂਰੀ ਦੀ ਜਿਮਨੀ ਚੋਣ ਆ ਗਈ। ਉਹ ਅਰਵਿੰਦ ਖੰਨਾ ਅਸਤੀਫਾ ਦੇ ਗਿਆ, ਤਾਂ ਪੰਦਰਾਂ ਦੇ ਸ਼ੁਰੂ 'ਚ ਫਰਵਰੀ ਮਾਰਚ 'ਚ ਚੋਣਾਂ ਆ ਗਈਆਂ ਧੂਰੀ ਦੀਆਂ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਤਾਂ ਉਹ ਆਏ, ਸੰਗਤ ਦਰਸ਼ਨ ਕਰਨ ਲੱਗੇ। ਗੋਬਿੰਦ ਸਿੰਘ ਲੌਂਗੋਵਾਲ ਜੀ ਉਹਨਾਂ ਦੇ ਉਮੀਦਵਾਰ ਸੀ। ਤਾਂ ਉਸ ਵੇਲੇ ਇਸ ਟੋਲ ਪਲਾਜ਼ੇ ਦੇ ਲੱਗਣ ਦੇ ਚਾਂਸ ਬਣ ਗਏ ਸੀ, ਦੰਦ ਕਥਾ ਚੱਲ ਪਈ ਸੀ ਵੀ ਇੱਥੇ ਬਣੂ। ਤਾਂ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਉਸ ਵੇਲੇ, ਤਾਂ ਉਹਨਾਂ ਨੇ ਤੁਹਾਡੇ ਪਿੰਡਾਂ ਜਾ ਜਾ ਕੇ ਇਹ ਗੱਲ ਕਹੀ ਸੰਗਤ ਦਰਸ਼ਨਾਂ 'ਚ ਕਿ ਸਾਨੂੰ ਵੋਟਾਂ ਪਾਓ, ਇਹ ਟੋਲ ਪਲਾਜ਼ਾ ਲੱਗਣ ਨਹੀਂ ਦੇਣਾ ਆਪਾਂ। ਸਹੀ ਹੈ ਨਾ? ਤੁਹਾਡੇ ਪਿੰਡ ਵੀ ਆਏ ਹੋਣਗੇ। ਵੋਟਾਂ ਪਾਤੀਆਂ। ਅਪ੍ਰੈਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਜੀ ਐਮਐਲਏ ਬਣ ਗਏ। ਬਣਨ ਸਾਰ ਆ ਵੀ ਬਣਨ ਲੱਗ ਗਿਆ।
ਤਿੰਨ ਚਾਰ ਮਹੀਨੇ ਨੂੰ ਬਣਨ ਨੂੰ ਲੱਗੇ ਟੋਲ ਪਲਾਜ਼ੇ ਨੂੰ। ਸੱਤ ਸਾਲ ਦੀ ਮਿਆਦ ਇਹਦੀ ਸੀ। ਪੰਜ ਨੌ ਦੋ ਹਜ਼ਾਰ ਪੰਦਰਾਂ, ਪੰਜ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਇਹ ਚੱਲ ਪਿਆ ਸੀ। ਪਹਿਲੀ ਪਰਚੀ ਕੱਟਤੀ ਸੀ ਇਹਨਾਂ ਨੇ। ਬਾਦਲ ਸਾਹਿਬ ਨੇ ਕਿਹਾ ਸੀ ਨਹੀਂ ਲੱਗਣ ਦੇਣਾ, ਪਰ ਤਿੰਨ ਚਾਰ ਮਹੀਨੇ ਬਣਾ ਕੇ, ਕਿਉਂਕਿ ਪਹਿਲੀ ਪਤਾ ਸੀ ਕਿ ਕਿਹੜਾ ਵੋਟਾਂ ਲੈ ਲਈ, ਬਾਅਦ ਦੇਖਦੇ ਇਹਨਾਂ ਨੂੰ ਕੌਣ ਪੁੱਛਦਾ, ਤੇ ਇੱਥੇ ਪਰਚੇ ਕੱਟਣ ਲੱਗ ਗਏ। ਕੀ ਕੀ ਕਰ ਸਕਦੇ ਆ? ਵੋਟਾਂ ਵਾਪਸ ਤਾਂ ਲੈ ਨਹੀਂ ਸਕਦੇ ਆਪਾਂ। ਜਿਵੇਂ ਆਪਾਂ ਹੁਣ ਉਧਰਲੇ ਦੂਜੇ ਪਾਸੇ ਵੀ ਵੋਟਾਂ ਵਾਪਸ ਲੈਣ ਨੂੰ ਫਿਰਦੇ, ਹੁਣ ਨਹੀਂ ਮਿਲਦੀਆਂ, ਉਹ ਤਾਂ ਹੁਣ ਨਵੀਂ ਵੋਟ ਹੀ ਹੋਊਗੀ। ਤਾਂ ਚਾਰ ਮਹੀਨਿਆਂ ਦੇ ਵਿੱਚ ਚੱਲ ਪਿਆ, ਸੱਤ ਸਾਲ ਦੀ ਮਿਆਦ। ਤਾਂ ਮੈਂ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਉਠਾਇਆ ਕਿ ਜੀ ਮੈਨੂੰ ਇਹ ਦੱਸ ਦਿਓ, ਜਗ੍ਹਾ ਜਗ੍ਹਾ ਟੋਲ ਪਲਾਜ਼ੇ ਲੱਗੇ, ਇਹ ਟੋਲ ਪਲਾਜ਼ਾ ਕਿੰਨੇ ਪੈਸੇ ਲੈਂਦਾ ਸੀ? ਸਿੰਗਲ ਦੇ ਕਾਰ ਦੇ ਸੱਠ ਰੁਪਏ, ਆਉਣ ਜਾਣ ਦੇ ਨੱਬੇ। ਜਿਹੜੇ ਲਾਈਟ ਕਮਰਸ਼ੀਅਲ ਵਹੀਕਲ ਨੇ ਉਹਨਾਂ ਦਾ ਪਚਾਨਵੇਂ ਜਾਣ ਦੇ, ਜੇ ਡਬਲ ਲੈਣਾ ਇੱਕ ਸੌ ਪੰਤਾਲੀ। ਬੱਸ, ਟਰੱਕ ਜਿਹੜੇ ਦੋ ਐਕਸਲ ਵਾਲੇ ਨੇ ਦੋ ਸੌ ਰੁਪਈਆ ਇੱਕ ਵਾਰ ਦਾ, ਦੋ ਸੌ ਪਚਾਨਵੇਂ ਆਉਣ ਜਾਣ ਦਾ। ਥ੍ਰੀ ਐਕਸਲ ਵਾਲੇ ਦੋ ਸੌ ਦਸ ਇੱਕ ਵਾਰ ਦੇ, ਤਿੰਨ ਸੌ ਵੀਹ ਆਉਣ ਜਾਣ ਦੇ। ਚਾਰ ਤੋਂ ਛੇ ਐਕਸਲ ਵਾਲੇ ਤਿੰਨ ਸੌ ਦਸ ਇਕੱਲੇ ਜਾਣ ਦੇ, ਚਾਰ ਸੌ ਸੱਠ ਆਉਣ ਜਾਣ ਦੇ। ਤੇ ਵੱਡੇ ਸਾਈਜ਼ ਦੇ ਛੇ ਤੋਂ ਸੱਤ ਐਕਸਲ ਵਾਲੇ ਜਿਹੜੇ ਟਰੱਕ ਚੱਲਦੇ ਨੇ ਜਾਂ ਵਹੀਕਲ ਚੱਲਦੇ ਨੇ, ਤਿੰਨ ਸੌ ਪਚੱਤਰ ਇਕੱਲੇ ਜਾਣ ਦੇ, ਪੰਜ ਸੌ ਪੈਂਹਠ ਆਉਣ ਜਾਣ ਦੇ। ਇਹ ਰੇਟ ਵੀਰੋ। ਜਦੋਂ ਇਹ ਕਿਹੜਾ ਇਹ ਕਿਹੜਾ ਕੱਲਾ ਹੈ, ਇੱਧਰ ਨੂੰ ਚੱਲ ਜਾਓ ਉੱਧਰ ਨੂੰ ਹੈ, ਇੱਧਰ ਨੂੰ ਹੋ ਜਾਓਗੇ ਇੱਧਰ ਨੂੰ ਹੈ, ਇੱਧਰ ਨੂੰ ਹੋ ਜਾਓਗੇ ਇੱਧਰ ਨੂੰ ਹੈ, ਇੱਧਰ ਨੂੰ ਤੁਰ ਪਓ ਇੱਕ ਹੋਰ ਹੈ। ਜਦੋਂ ਇੰਨਾ ਟਰੱਕਾਂ ਵਾਲਿਆਂ ਨੂੰ ਦਿੱਲੀ ਤੋਂ ਚੱਲਦੇ ਨੇ, ਮਹਾਰਾਸ਼ਟਰ ਤੋਂ ਚੱਲਦੇ ਨੇ, ਗੁਜਰਾਤ ਤੋਂ ਚੱਲਦੇ ਨੇ, ਚੇਨਈ ਤੋਂ ਚੱਲਦੇ ਨੇ, ਜਦੋਂ ਟੈਕਸ ਦਿੰਦੇ ਹੀ ਆਉਂਦੇ ਨੇ, ਦਿੰਦੇ ਹੀ ਆਉਂਦੇ ਨੇ, ਉਹ ਚੀਜ਼ ਜਿਹੜੀ ਪੰਜ ਰੁਪਏ ਦੀ ਹੁੰਦੀ ਹੈ ਇੱਥੇ ਆ ਕੇ ਪਚਾਨਵੇਂ ਰੁਪਏ ਦੀ ਹੋ ਜਾਂਦੀ ਹੈ। ਕਿਉਂਕਿ ਇਹ ਟੋਲ ਪਲਾਜ਼ਾ ਦੇ ਪੈਸੇ ਜਿਹੜੇ ਨੇ, ਉਹ ਤਾਂ ਵਪਾਰੀ ਨੇ ਤਾਂ ਇਹ ਕਹਿਣਾ ਜੀ ਇੰਨੇ ਟੋਲ ਪਲਾਜ਼ੇ ਤੇ ਲੱਗਦੇ ਨੇ, ਮੈਂ ਤਾਂ ਰੇਟ ਵਧਾਊਂਗਾ। ਕਰ ਕਰਾ ਕੇ ਕਿਤੇ ਨਾ ਕਿਤੇ ਗੱਲ ਆਪਣੇ ਤੇ ਆ ਕੇ ਨਿਬੜਦੀ ਹੈ। ਸੱਤ ਸਾਲ ਹੋ ਗਏ ਚਲਾ ਲਿਆ। ਦੋ ਹਜ਼ਾਰ ਸਤਾਰਾਂ ਚ ਵੋਟਾਂ ਪਈਆਂ ਤਾਂ ਕਾਂਗਰਸ ਜਿੱਤ ਗਈ। ਜਿੱਤਣ ਸਾਰ ਗੱਲ ਲੋਕਾਂ 'ਚ ਫੈਲ ਗਈ, ਜਾਂ ਇਲਜ਼ਾਮ ਕਹਿ ਲਓ ਵੀ ਜਿਹੜਾ ਨਵਾਂ ਜਿੱਤਿਆ ਲਿਆ ਉਹਨੇ ਹਿੱਸਾ ਪਾ ਲਿਆ ਇਹ 'ਚ। ਲੈ ਵੀ ਦੋ ਰੁਪਏ ਉਹਦੇ ਨੇ। ਹੁਣ ਕਿੱਥੇ ਜਾਵੇ ਘਰ ਘਰ ਇਹ ਕਹਿਣ ਵੀ ਨਹੀਂ ਹੈਗੇ ਜਾਂ ਫਲਾਨਾ ਢਿਮਕਾ, ਇੱਧਰ ਦੀ ਸੜਕ ਜੀ ਵੀ ਬਣਾਈ, ਉਹ ਕਹਿੰਦੇ ਨਾ ਜੋ ਮਰਜ਼ੀ ਕਰੀ ਚੱਲ, ਹੁਣ ਤਾਂ ਹੈਗੇ ਨੇ ਤੇਰੇ। ਜਿਹੜੀ ਗੱਲ ਜੱਚ ਗਈ ਜੱਚ ਗਈ। ਸੋ ਵੀਰੋ, ਸੰਗਰੂਰ ਤੋਂ ਲੁਧਿਆਣੇ ਜਾਣਾ ਸੱਤਰ ਕਿਲੋਮੀਟਰ, ਦੋ ਨੇ, ਇੱਕ ਅਹਿਮਦਗੜ੍ਹ ਦੇ ਪਰਲੇ ਪਾਸੇ ਹੈ, ਇੱਕ ਇਹ। ਜਾਨੀ ਕਿ ਓਨੇ ਦਾ ਹੀ ਡੀਜ਼ਲ ਲੱਗਦਾ, ਓਨੇ ਦੇ ਹੀ ਟੋਲ ਪਲਾਜ਼ੇ, ਜਾਨੀ ਕਿ ਆਪਾਂ ਡੀਜ਼ਲ ਜਿਹੜਾ ਪਵਾ ਰਹੇ ਹਾਂ ਦੁੱਗਣੇ ਰੇਟ ਤੇ ਪਵਾ ਰਹੇ ਹਾਂ ਸਮਝ ਲਓ, ਕਿਉਂਕਿ ਓਨੇ ਪੈਸੇ ਹੋਰ ਦੇਣੇ ਪੈਣਗੇ ਸੜਕ ਤੇ। ਪਾਰਲੀਮੈਂਟ 'ਚ ਮੁੱਦਾ ਉਠਾਇਆ ਸੀ ਕਿ ਜਦੋਂ ਅਸੀਂ ਗੱਡੀ ਖਰੀਦਦੇ ਹਾਂ ਸ਼ੋਰੂਮ ਦੇ ਵਿੱਚੋਂ ਤਾਂ ਅੱਠ ਪਰਸੈਂਟ ਉਸ ਗੱਡੀ ਦੀ ਕੀਮਤ ਤੇ ਸਾਨੂੰ ਰੋਡ ਟੈਕਸ ਦੇਣਾ ਪੈਂਦਾ। ਦਿੰਦੇ ਆ ਨਾ ਰੋਡ ਟੈਕਸ ਉਹਦੀ ਕੀਮਤ ਤੇ, ਜਿੰਨੇ ਦੀ ਵੀ ਗੱਡੀ ਹੈ। ਤਾਂ ਫਿਰ ਰੋਡ ਟੈਕਸ ਮਤਲਬ ਸੜਕਾਂ ਦਾ ਟੈਕਸ, ਵੀ ਇਹ ਗੱਡੀ ਸੜਕਾਂ ਤੇ ਤੁਰੂਗੀ ਤੇ ਸੜਕਾਂ ਤੇ ਤੁਸੀਂ ਆਹ ਲਾਤੇ ਤੇ ਅਸੀਂ ਕਿਹੜੀ ਸੜਕ ਤੋਂ ਜਾਈਏ ਫਿਰ? ਜਾਂ ਉਹ ਟੈਕਸ ਫਿਰ ਕਿਹੜੀਆਂ ਸੜਕਾਂ ਦਾ ਹੈ ਜਿਹੜਾ ਸਾਥੋਂ ਉੱਥੇ ਲੈਂਦੇ ਹੋ? ਜਦੋਂ ਅਸੀਂ ਸੜਕ ਹੀ ਕਿਰਾਏ ਤੇ ਲੈਣੀ ਹੈ, ਮਤਲਬ ਨੱਬੇ ਰੁਪਏ ਦੇ ਕੇ ਸੜਕ ਚੌਵੀ ਘੰਟੇ ਵਾਸਤੇ ਆਪਣੇ ਕੋਲ ਕਿਰਾਏ ਤੇ ਹੋ ਗਈ, ਫਿਰ ਜਿਹੜੀ ਸਾਡੇ ਸਾਡੇ ਤੋਂ ਉਹ ਪੈਸੇ ਲੈਂਦੇ ਆ ਫਿਰ ਉਹ ਕਿੱਧਰ ਗਏ? ਸੋ ਵੀਰੋ, ਇਹੋ ਜਿਹੇ ਕਲੌਜ਼ ਪਾ ਲਏ, ਇਹੋ ਜਿਹੇ ਐਗਰੀਮੈਂਟ ਕਰ ਲਏ। ਮੇਰੇ ਕੋਲੇ ਫਾਈਲ ਆਈ, ਮੈਂ ਕੋਈ ਕਿਸੇ ਦਾ ਵਿਰੋਧ ਕਰਨ ਨਹੀਂ ਆਇਆ ਇੱਥੇ, ਮੈਂ ਦੱਸਣ ਆਇਆ ਤੁਹਾਨੂੰ, ਕਿਉਂਕਿ ਮੈਂ ਤੁਹਾਨੂੰ ਪਤਾ ਹੀ ਹੈ ਮੈਂ ਤਾਂ ਸਾਰਾ ਦੱਸ ਦੇਣਾ ਹੁੰਦਾ। ਫਾਈਲ ਆਈ, ਕਹਿੰਦੀ ਜਾਂ ਛੇ ਮਹੀਨੇ ਵਧਾਓ ਜਾਂ ਪੰਜਾਹ ਕਰੋੜ ਤੋਂ ਉੱਪਰ ਪੈਸੇ ਦੇਣੇ ਪੈਣਗੇ। ਮੈਂ ਕਾਹਦੇ? ਕਹਿੰਦੇ ਸੰਗਰੂਰ ਤੋਂ ਲੁਧਿਆਣੇ ਵਾਲੇ ਦੋਨੇ ਟੋਲ ਪਲਾਜ਼ੇ ਵਾਲੇ ਮੰਗਦੇ ਨੇ। ਮੈਂ ਕਾਹਦੇ ਮੰਗਦੇ ਨੇ? ਕਹਿੰਦੇ ਜੀ ਕਿਸਾਨ ਅੰਦੋਲਨ ਕਰਕੇ ਘਾਟਾ ਪੈ ਗਿਆ ਤੇ ਕਰੋਨਾ ਕਰਕੇ ਘਾਟਾ ਪੈ ਗਿਆ, ਛੇ ਮਹੀਨੇ ਵਧਾਓ ਜੀ ਇਹਦੇ, ਛੇ ਮਹੀਨੇ ਅਸੀਂ ਹੋਰ ਚਲਾਵਾਂਗੇ ਤੇ ਜਾਂ ਫਿਰ ਸਾਨੂੰ ਪੈਸੇ ਦਿਓ। ਮੈਂ ਕਿਹਾ ਜੇ ਮੈਂ ਦੋਨੇ ਹੀ ਨਾ ਕਰਾਂ? ਕਹਿੰਦੇ ਜੀ ਤੁਹਾਡੀ ਮਰਜ਼ੀ ਹੈ। ਮੈਂ ਕਿਹਾ ਜੀ ਕਰੋਨਾ ਜਿਹੜਾ ਹੈ ਉਹ ਨੈਸ਼ਨਲ ਡਿਜ਼ਾਸਟਰ ਹੈ, ਦੇਸ਼ ਤੇ ਕੁਦਰਤੀ, ਪੂਰੀ ਦੁਨੀਆ ਤੇ ਕੁਦਰਤੀ ਆਫਤ ਆਈ, ਉਹ ਕਿਹੜਾ ਇਕੱਲੇ ਇਸ ਏਰੀਏ 'ਚ ਆਈ ਸੀ? ਤੇ ਕਰੋਨਾ ਕਰਕੇ ਹੋਰ ਬਹੁਤ ਸਾਰੇ ਲੋਕਾਂ ਦੇ ਬਿਜ਼ਨਸ ਡਾਊਨ ਹੋ ਗਏ, ਉਹਨਾਂ ਨੇ ਵੀ ਤਾਂ ਘਾਟਾ ਝੱਲਿਆ ਹੀ ਆ। ਤੁਸੀਂ ਝੱਲੋ ਨਾ। ਇਹ ਕਹਿੰਦੇ ਨਾ ਕਰੋਨਾ ਸਾਡੇ ਤੇ ਨਹੀਂ ਆਇਆ, ਕਰੋਨਾ ਲੋਕਾਂ ਤੇ ਆਇਆ ਬਸ।
ਨੰਬਰ ਦੋ, ਕਿਸਾਨ ਅੰਦੋਲਨ। ਮੋਦੀ ਜੀ ਨੇ ਗਲਤ ਕਾਨੂੰਨ ਬਣਾਤੇ ਤਿੰਨ। ਇੱਕ ਸਾਲ ਕਿਸਾਨ, ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਇਹ ਤੇ ਤੋਂ ਗਾਹਾਂ ਵਾਲਾ, ਇਹ ਦੋਨੇ ਟੋਲ ਪਲਾਜ਼ੇ ਬੰਦ ਹੋ ਰਹੇ ਨੇ। ਹੁਣ ਇੱਥੋਂ ਇੱਧਰ ਸੂਏ ਪੈ ਕੇ ਨਾਨਕੀਆਂ ਨੇ ਕੋਈ ਨਿਕਲਣ ਦੀ ਲੋੜ ਨਹੀਂ, ਇੱਧਰ ਉੱਧਰੋਂ ਚੋਰੀਓਂ ਜਾਣ ਦੀ ਲੋੜ ਨਹੀਂ। ਛਾਤੀ ਚੌੜੀ ਕਰਕੇ ਆਪਣੀ ਗੱਡੀ, ਆਪਣਾ ਮੋਟਰਸਾਈਕਲ ਲੈ ਕੇ ਇਸੇ ਸੜਕ ਤੇ ਆਓ, ਇਹ ਤੁਹਾਡੇ ਪੈਸੇ ਨਾਲ ਹੀ ਬਣੀ ਹੋਈ ਹੈ। ਸੋ ਵੀਰੋ, ਇਹ ਦੋ ਦਾ ਅੱਜ ਮੈਂ ਅਨਾਉਂਸਮੈਂਟ ਕਰਨ ਆਇਆ ਕਿ ਦੋ ਟੋਲ ਪਲਾਜ਼ੇ ਬੰਦ ਹੋ ਰਹੇ ਨੇ। ਅਸੀਂ ਕੋਈ ਐਕਸਟੈਂਸ਼ਨ ਨਹੀਂ ਦਿੰਦੇ, ਅਸੀਂ ਕੋਈ ਮੁਆਵਜ਼ਾ ਨਹੀਂ ਦਿੰਦੇ, ਕਿਉਂਕਿ ਉਹ ਤਾਂ ਸਾਰੇ ਮੁਲਕ ਨੇ ਝੱਲਿਆ ਕਰੋਨਾ, ਤੇ ਕਿਸਾਨ ਅੰਦੋਲਨ ਵੀ ਪੂਰੇ ਮੁਲਕ ਦਾ ਅੰਦੋਲਨ ਸੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੇਂਦਰ ਨੇ ਮਾਫੀ ਮੰਗੀ ਹੈ ਕਿ ਸਾਤੋਂ ਗਲਤ ਕਾਨੂੰਨ ਬਣ ਗਏ, ਤਾਂ ਫਿਰ ਗਲਤ ਕਾਨੂੰਨ ਦੇ ਪੈਸੇ ਸਟੇਟ ਕਿਉਂ ਦੇਵੇ? ਵੀ ਸੈਂਟਰ ਨੇ ਗਲਤ ਕਾਨੂੰਨ ਬਣਾਇਆ, ਸਟੇਟ ਪੈਸੇ ਕਿਉਂ ਦੇਵੇ? ਤੁਹਾਡਾ ਪੈਸਾ ਸਾਰਾ। ਕੋਈ ਹੋਰ ਹੁੰਦਾ ਨਾ ਇੱਥੇ ਮੇਰੀ ਥਾਂ ਤੇ, ਉਹਨੇ ਕਹਿਣਾ ਛੇ ਮਹੀਨੇ ਛੱਡ, ਦਸ ਮਹੀਨੇ ਕਰ ਲੈ, ਚਾਰ ਮੈਨੂੰ ਦੇ ਦੇ ਵਿੱਚੋਂ, ਐਂ ਹੋਣਾ ਸੀ ਨਾ। ਪਰ ਕਿਉਂਕਿ ਤੁਸੀਂ ਮੇਰੇ ਤੇ ਯਕੀਨ ਕੀਤਾ ਹੋਇਆ, ਅਸੀਂ ਤੁਹਾਡੇ ਨਾਲ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਵਾਅਦੇ ਕੀਤੇ ਹੋਏ ਨੇ ਕਿ ਤੁਹਾਡਾ ਇੱਕ ਇੱਕ ਰੁਪਈਆ, ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਲੁੱਟਿਆ ਗਿਆ ਜਾਂ ਜਿਹੜਾ ਜੇਲ੍ਹ 'ਚ ਹਜੇ ਹੈਗਾ, ਉਹ ਲੁੱਟਣ ਨਹੀਂ ਦੇਣਾ। ਜਿਹੜਾ ਲੁੱਟਿਆ ਗਿਆ ਉਹ ਵਿਆਜ ਸਮੇਤ ਵਾਪਸ ਲੈ ਕੇ ਆਉਣਾ, ਇਹ ਵਾਅਦਾ ਕੀਤਾ ਸੀ। ਸੋ ਮੈਨੂੰ ਹੁਣੇ ਲਿਖ ਕੇ ਭੇਜਿਆ, ਕਹਿੰਦੇ ਛੇ ਮਹੀਨਿਆਂ ਦੀ ਨਹੀਂ ਜੀ, ਇਹ ਤਾਂ ਵੀਹ ਮਹੀਨਿਆਂ ਦੀ ਮੰਗਦੇ ਸੀ। ਮੈਂ ਡੇਢ ਸਾਲ ਤੋਂ ਉੱਪਰ ਹੋ ਗਿਆ ਨਾ ਬਚਾ। ਦੇਖੋ ਕਿੰਨੇ ਕਰੋੜਾਂ ਰੁਪਏ ਹੋਰ ਇਕੱਲੇ ਧੂਰੀ ਵਾਲੇ ਥੋੜ੍ਹੀ ਲੰਘਦੇ ਆ, ਕਿੰਨੇ ਹੋਰ ਲੋਕ ਦਿੱਲੀ ਨੂੰ ਜਾਂਦੇ ਨੇ, ਕਿੰਨੇ ਲੋਕ ਲੁਧਿਆਣੇ ਲੋਕ, ਕਿੰਨੇ ਜਨਤਾ ਜਿਹੜੀ ਆ ਉਹ ਬਚੀ ਹੈ, ਲੋਕਾਂ ਦਾ ਪੈਸਾ ਬਚਿਆ। ਔਰ ਐਗਰੀਮੈਂਟ ਦੇ ਵਿੱਚ ਜਿਹੜੇ ਸਾਈਨ ਹੋਏ ਨੇ ਉਹਦੇ ਮੁਤਾਬਕ ਅਸੀਂ ਸਹੀ ਹਾਂ ਬਿਲਕੁਲ। ਸੋ ਇਹ ਗੱਲ ਦੱਸਣ ਲਈ ਮੈਂ ਤੁਹਾਡੇ ਕੋਲੇ ਆਇਆ, ਕਿਉਂਕਿ ਇਹ ਤੋਂ ਪਹਿਲਾਂ ਕਦੇ ਟੋਲ ਪਲਾਜ਼ੇ ਤੇ ਕੋਈ ਮੁੱਖ ਮੰਤਰੀ ਆਇਆ ਆਇਆ ਨਹੀਂ ਹੋਣਾ।
ਉਹ ਤਾਂ ਉੱਥੇ ਹੀ ਏਸੀ ਕਮਰਿਆਂ 'ਚ ਹੀ ਸਾਈਨ ਕਰ ਲੈਂਦੇ ਨੇ, ਆਪਾਂ ਨੂੰ ਤਾਂ ਉਦੋਂ ਹੀ ਪਤਾ ਲੱਗਦਾ ਵੀ ਲੱਗ ਗਿਆ ਬਈ। ਹਰ ਮਹੀਨੇ ਪੈਸੇ ਵੱਧ ਜਾਂਦੇ ਆ। ਦੇਖੋ, ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਕੀਤੀ ਸੀ, ਫਰਜ਼ ਕਰ ਲਓ ਟੋਲ ਪਲਾਜ਼ਾ ਲਾਉਣਾ, ਸੜਕ ਵਾਲਿਆਂ ਨਾਲ ਗੱਲ ਹੋਈ, ਉਹ ਕਹਿੰਦੇ ਸਾਡਾ ਸੌ ਕਰੋੜ ਲੱਗੂਗਾ ਜੀ ਸੜਕ ਤੇ। ਉਹ ਕਹਿੰਦੇ ਟੋਲ ਲਾ ਲਿਓ ਇੱਕ। ਉਹ ਬੰਦੇ ਬਹਿ ਜਾਂਦੇ ਨੇ, ਗਿਣਨ ਲੱਗ ਜਾਂਦੇ ਨੇ ਵੀ ਕਿੰਨੀਆਂ ਗੱਡੀਆਂ ਲੰਘਦੀਆਂ ਨੇ। ਉਹ ਕਹਿੰਦੇ ਜੀ ਇੱਕ ਸੌ ਵੀਹ ਗੱਡੀਆਂ ਇੱਧਰ ਨੂੰ ਲੰਘਦੀਆਂ ਨੇ, ਇੱਕ ਸੌ ਦਸ ਇੱਧਰ ਨੂੰ ਲੰਘਦੀਆਂ ਨੇ, ਇਸ ਕਰਕੇ ਜੇ ਅਸੀਂ ਇੰਨੇ ਪੈਸੇ ਲਾ ਦਈਏ ਟੋਲ ਦੇ ਤਾਂ ਸਾਨੂੰ ਰੋਜ਼ ਦੀ ਇੰਨੀ ਇਨਕਮ ਹੋਣ ਲੱਗ ਜੂਗੀ ਤੇ ਇੰਨੇ ਸਾਲਾਂ 'ਚ ਸਾਡੇ ਪੂਰੇ ਹੋ ਜਾਣਗੇ, ਸਾਡੇ ਨਾਲ ਇੰਨੇ ਸਾਲਾਂ ਦਾ ਐਗਰੀਮੈਂਟ ਕਰੋ। ਕਰ ਲੈਂਦੇ ਨੇ। ਅਗਲੇ ਸਾਲ ਗੱਡੀਆਂ ਵੱਧ ਹੋਣਗੀਆਂ, ਉਹਨਾਂ ਨੂੰ ਘਿਓ ਖਵਾਉਣਗੀਆਂ ਤੇ ਉਹਨਾਂ ਦਾ ਵੀ ਧਿਆਨ ਸ਼ਾਮ ਨੂੰ ਐਕਸਰਸਾਈਜ਼ ਵੱਲ ਜਾਊਗਾ, ਕਿਤੇ ਬੁਰੀ ਸੰਗਤ ਵੱਲ ਪੈਣ ਜਾਂ ਕੋਈ ਕਿਤੇ ਡਰੱਗ ਡਰੁੱਗ ਬਾਰੇ ਸੋਚਣਗੇ ਨਹੀਂ। ਆਪਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਬਚਾ ਰਹੇ ਹਾਂ ਤੇ ਜਿਹੜੇ ਡਰੱਗ ਦੇ ਵਿੱਚ ਪੈ ਚੁੱਕੇ ਨੇ ਉਹਨਾਂ ਨੂੰ ਵੀ ਆਪਾਂ ਵਾਪਸ ਲੈ ਕੇ ਆ ਰਹੇ ਹਾਂ ਕਿ ਆਜੋ ਆਪਾਂ ਦੁਬਾਰੇ ਇਸੇ ਪੰਜਾਬ ਨੂੰ ਪੰਜਾਬ ਬਣਾਈਏ, ਰੰਗਲਾ ਪੰਜਾਬ ਬਣਾਈਏ। ਇੰਨੀ ਕੁ ਹਾਜ਼ਰੀ ਮੇਰੀ ਕਬੂਲ ਕਰ ਲਿਓ। ਸੋ ਮੈਂ ਤੁਹਾਨੂੰ ਵਧਾਈਆਂ ਦੇਣ ਆਇਆ ਅੱਜ ਕਿ ਕੱਲ੍ਹ ਤੋਂ ਬਾਅਦ ਇਹੋ ਜਿਹੇ ਵੇਲੇ ਜਦੋਂ ਤੁਸੀਂ ਦੋ ਟੋਲ ਪਲਾਜ਼ੇ ਸੰਗਰੂਰ ਤੋਂ ਲੁਧਿਆਣੇ ਤੱਕ ਦੇ ਜਿਹੜੇ ਤੁਹਾਡੇ ਲਗਭਗ ਇੱਕ ਸੌ ਅੱਸੀ ਰੁਪਈਏ ਜੇ ਆਉਣ ਜਾਣ ਵੀ ਕਰ ਲਈਏ ਤਾਂ ਨੱਬੇ ਇੱਥੇ, ਨੱਬੇ ਉੱਥੇ, ਇੱਕ ਸੌ ਅੱਸੀ ਰੁਪਈਏ ਜਿਹੜੇ ਨੇ ਆਉਣ ਜਾਣ ਦੇ ਉਹ ਬਚਣਗੇ। ਉਸ ਇੱਕ ਸੌ ਅੱਸੀ ਨਾਲ ਕੋਈ ਬੱਚਿਆਂ ਨੂੰ ਖਿਡੌਣੇ, ਕੋਈ ਫੀਸ ਜਵਾਕਾਂ ਦੀ ਤੇ ਬਿਜਲੀ ਦੇ ਬਿੱਲਾਂ ਦਾ ਤੁਹਾਨੂੰ ਪਤਾ ਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਕਰਾਂਗੇ ਕਿ ਇਕਵੰਜਾ ਲੱਖ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਜ਼ੀਰੋ ਆਉਣਗੇ। ਚੁਹੱਤਰ ਲੱਖ ਚੋਂ ਬਾਈ ਪੱਚੀ ਲੱਖ ਆ ਗਏ, ਕਿਉਂਕਿ ਹਰ ਰੋਜ਼ ਬਿੱਲ ਬਣਦੇ ਨੇ, ਸਾਨੂੰ ਪੁਰਾਣੀ ਡੇਟ ਦੇ ਬਿੱਲ ਅਜੇ ਚੱਲ ਰਹੇ ਨੇ। ਜਦੋਂ ਅਗਸਤ ਇਕੱਤੀ ਤੱਕ ਦੇ ਕੰਪਲੀਟ ਹੋ ਗਏ, ਅਸੀਂ ਉਹ ਤੁਹਾਡੇ ਸਾਹਮਣੇ ਦਿਖਾ ਦਾਂਗੇ। ਉਹ ਗਰੰਟੀ ਵੀ ਪੂਰੀ ਕਰਕੇ ਅਸੀਂ ਦਿਖਾਤੀ। ਜਿਹੜੇ ਕਹਿੰਦੇ ਸੀ ਕਿੱਥੋਂ ਆਉਣਗੇ ਜੀ ਪੈਸੇ ਜੇ ਉਹ ਉਹ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਜਾਂਦਾ ਹੈ। ਬਹੁਤ ਬਹੁਤ ਮਿਹਰਬਾਨੀ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਆਪਾਂ ਉੱਥੇ ਮਿਲਦੇ ਹਾਂ। ਮੈਂ ਥੋੜਾ ਜਿਹਾ ਮੀਡੀਆ ਨੂੰ ਸੰਬੋਧਨ।